ਔਰ ਪ੍ਰਭੂ ਤੁਹਾਨੂੰ ਅੱਜ ਕੀ ਤਸੱਲੀ ਦੇ ਰਹੇ? ਕਹਿੰਦੇ, ਨਾ ਡਰ, ਮੈਂ ਤੇਰੇ ਅੰਗ ਸੰਗ ਹਾਂ। ਅੰਗ ਸੰਗ ਦਾ ਮਤਲਬ ਸਮਝਦੇ ਹੋ? ਏਦਾਂ ਨਹੀਂ ਕਿ ਮੈਂ ਤੇਰੇ ਘਰ ਵਿੱਚ ਆ ਜਾਂ ਮੈਂ ਸਿਰਫ ਇੱਥੇ ਸਤਸੰਗ ਦੇ ਵਿੱਚ ਤੇਰੇ ਨਾਲ ਆ। ਅੰਗ ਸੰਗ ਦਾ ਮਤਲਬ ਜਦੋਂ ਤੈਂ ਇੱਥੋਂ ਉੱਠ ਕੇ ਉੱਥੇ ਜਾਣਾ ਨਾ, ਉਦੋਂ ਵੀ ਤੇਰੇ ਨਾਲ ਹੀ ਹੋਊਂਗਾ। ਜਦੋਂ ਤੂੰ ਘਰ ਜਾਏਗਾ, ਉਦੋਂ ਵੀ ਤੇਰੇ ਨਾਲ ਹੀ ਹੋਊਂਗਾ। ਐਵਰੀਵੇਅਰ, ਆਲ ਦਾ ਟਾਈਮ, ਹਰ ਜਗ੍ਹਾ ਤੇ ਹਰ ਸਮੇਂ ਮੈਂ ਤੇਰੇ ਨਾਲ ਹੋਊਂਗਾ। ਜਦ ਤੂੰ ਸੌਂ ਰਿਹਾ ਹੋਏਗਾ ਨਾ, ਮੈਂ ਉਦੋਂ ਵੀ ਤੈਨੂੰ ਨਿਹਾਰ ਰਿਹਾ ਹੋਊਂਗਾ, ਮੈਂ ਉਦੋਂ ਵੀ ਤੇਰੇ ਨਾਲ ਹੋਊਂਗਾ। ਹਾਲੇਲੂਇਆ। ਤੇ ਜਦੋਂ ਤੂੰ ਕੰਮਕਾਰ ਕਰੇਗਾ ਆਪਣੇ ਖੱਤਿਆਂ ਦੇ ਵਿੱਚ, ਉੱਥੇ ਵੀ ਤੇਰੇ ਨਾਲ ਹੋਊਂਗਾ। ਜਦੋਂ ਤੂੰ ਰਾਹਾਂ ਵਿੱਚ ਨਿਕਲੇਗਾ ਸਫ਼ਰ ਦੇ ਲਈ, ਮੈਂ ਤੇਰੇ ਨਾਲ ਹੋਊਂਗਾ, ਤੈਨੂੰ ਐਕਸੀਡੈਂਟ ਤੋਂ ਬਚਾਊਂਗਾ, ਮੈਂ ਤੈਨੂੰ ਹਰ ਦੁਰਘਟਨਾ ਤੋਂ ਬਚਾਊਂਗਾ। ਹਾਲੇਲੂਇਆ। ਔਰ ਵਚਨ ਕੀ ਕਹਿੰਦਾ? ਨਾ ਡਰ, ਮੈਂ ਤੇਰੇ ਅੰਗ ਸੰਗ ਹਾਂ। ਲੋਕੀ ਕਹਿੰਦੇ, ਇਹਨਾਂ ਨੂੰ ਹਸਪਤਾਲਾਂ 'ਚ ਕਹੋ ਜੀ ਆ ਜਾਓ। ਜਾਓ, ਮੋਦੀ ਸਾਹਿਬ ਕੋਲੋਂ ਸਾਈਨ ਕਰਾ ਕੇ ਦੋ, ਚਲੇ ਜਾਵਾਂਗੇ ਹਸਪਤਾਲਾਂ ਦੇ ਵਿੱਚ ਵੀ। ਗੱਲ ਕਿਹੜੀ ਆ? ਅਸੀਂ ਤਾਂ ਭਾਲਦੇ ਫਿਰਦੇ ਆ ਵੀ ਸਾਨੂੰ ਪਰਮਿਸ਼ਨਾਂ ਦਿਓ, ਅਸੀਂ ਜਾਈਏ ਤੇ ਸਾਡੇ ਪ੍ਰਭੂ ਦਾ ਕੰਮ ਵੱਧ ਜਾਵੇ। ਓਏ, ਅਸੀਂ ਡਰਦੇ ਨਹੀਂ ਆ, ਸਾਡਾ ਯਿਸੂ ਕੰਮ ਕਰਦਾ ਆ। ਹਾਲੇਲੂਇਆ, ਹਾਲੇਲੂਇਆ। ਤੇ ਦੂਜੀ ਗੱਲ, ਖੂਹ ਚੱਲ ਕੇ ਪਿਆਸੇ ਕੋਲ ਨਹੀਂ ਜਾਂਦਾ, ਪਿਆਸੇ ਨੂੰ ਖੂਹ ਕੋਲ ਆਉਣਾ ਪੈਂਦਾ ਆ। ਤੇ ਜਿਹੜਾ ਚੰਗਾ ਹੋਣਾ ਚਾਹੁੰਦਾ ਆ, ਆ ਜਾਵੇ, ਵਿਸ਼ਵਾਸ ਰੱਖ ਕੇ ਆਵੇ, ਮੇਰਾ ਯਿਸੂ ਉਹਨੂੰ ਖਾਲੀ ਨਹੀਂ ਮੋੜੂਗਾ।